ਸਿੱਖ ਇਤਿਹਾਸ ਇਹ ਹਿੰਦੀ ਭਾਸ਼ਾ 'ਚ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਿਤਾਬ ਪਬਲਿਸ਼ ਕੀਤੀ ਹੈ। ਇਸ ਕਿਤਾਬ ਦੇ ਵਿੱਚ ਜੋ ਲਿਖਿਆ ਹੈ, ਇਹ ਤਾਂ ਅਸੀਂ ਕਿਸੇ ਮਾੜੇ ਤੋਂ ਮਾੜੇ, ਘਟੀਆ ਤੋਂ ਘਟੀਆ ਬੰਦੇ ਵਾਸਤੇ ਵੀ ਨਹੀਂ ਲਿਖ ਸਕਦੇ। ਇਹਦੇ ਵਿੱਚ ਬਹੁਤ ਮਾੜਾ ਲਿਖਦਾ ਹੈ, ਸਾਨੂੰ ਸ਼ਰਮ ਆਉਂਦੀ ਹੈ ਕਿ ਜੇ ਅਸੀਂ ਇਹ ਦੱਸਦੇ ਹਾਂ ਵਾਰੀ-ਵਾਰੀ। ਗੁਰੂ ਨਾਨਕ ਪਾਤਸ਼ਾਹ ਬਾਰੇ ਲਿਖਿਆ ਕਿ ਨਾਨਕ ਕਾ ਗੁਰੂ ਇੱਕ ਮੁਸਲਮਾਨ ਥਾ, ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ, ਨਾਨਕ ਨੇ ਕੀਤਾ, ਨਾਨਕ ਮਰ ਗਿਆ, ਅੰਗਦ ਆ ਗਿਆ, ਅਰਜਨ ਨੇ ਆਤਮ ਹੱਤਿਆ ਕਰੀ ਥੀ। ਸਾਡੀ ਇਹ ਮੰਗ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਉਹ ਕੌਣ ਆਦਮੀ ਹੈ ਜਿਨ੍ਹਾਂ ਨੇ ਮਤਾ ਪਾ ਕੇ ਇਹ ਕਿਤਾਬ ਪਬਲਿਸ਼ ਕਰਾਈ ਹੈ।
1999 ਤੋਂ ਛਪੀ ਹੋਈ ਕਿਤਾਬ ਜਿਹਦਾ ਇੰਨੇ ਵਾਰੀ ਇਤਰਾਜ਼ ਉੱਠਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਤੱਕ ਵੀ ਇਹ ਆਪਣੀ ਗਲਤੀ ਮੰਨੀ ਹੈ ਕਿ ਨਹੀਂ ਮੰਨੀ?
ਉਹ ਸਿਰਫ ਇੰਨੀ ਕਹਿੰਦੇ ਨੇ ਵੀ ਇਹ ਅਸੀਂ ਵਾਪਸ ਲੈ ਲਈ ਹੈ, ਇੰਨੀ ਗਲਤੀ ਮੰਨਦੇ ਵੀ ਅਸੀਂ ਵਾਪਸ ਲੈ ਲਈ ਹੈ। ਜਦੋਂ ਮੈਂ ਕੇਸ ਕੀਤਾ, ਮੇਰਾ ਕੇਸ ਕਰਨ ਤੋਂ ਬਾਅਦ ਉਹਨਾਂ ਨੇ ਵਾਪਸ ਲਈ ਆ। ਤਿੰਨ ਵਕੀਲ ਨੇ ਜਿਹੜੇ ਮੇਰੇ ਤੇ ਵੱਖ-ਵੱਖ ਸਵਾਲ ਕਰਦੇ ਆ। ਇੱਕ ਕਹਿੰਦਾ ਜੀ ਅਸੀਂ ਇਹ ਕਿਤਾਬ ਤੇ ਵਾਪਸ ਲੈ ਲਈ ਆ। ਮੈਂ ਜੀ ਤੁਸੀਂ ਵਾਪਸ ਲੈ ਲਈ ਆ, ਤੁਸੀਂ ਇਹ ਦੱਸੋ ਵੀ ਪਬਲਿਸ਼ ਕਿੰਨੀਆਂ ਕਰਾਈਆਂ ਤੇ ਵਾਪਸ ਕਿੰਨੀਆਂ ਲਈਆਂ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਲੰਬੇ ਸਮੇਂ ਤੋਂ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਇੱਕ ਖਬਰ ਕਿ ਸ਼੍ਰੋਮਣੀ ਅਕਾਲੀ ਦਲ ਦਾ ਆਪਸ ਦੇ ਵਿੱਚ ਦੁਫੇੜ ਹੋ ਗਿਆ। ਇੱਕ ਧੜਾ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਨਹੀਂ, ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਗਲਤੀਆਂ ਸਰਕਾਰ ਦੇ ਵਿੱਚ ਕੀਤੀਆਂ ਗਈਆਂ ਔਰ ਇੱਕ ਚਿੱਠੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਦਿੱਤੀ ਜਾਂਦੀ ਹੈ। ਉਸੇ ਸੰਦਰਭ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਜਾਂਦਾ ਹੈ, ਉਹ ਵੀ ਆਪਣੀ ਇੱਕ ਬੰਦ ਲਿਫਾਫਾ ਚਿੱਠੀ ਜਿਹੜੀ ਹੈ ਉਹ ਦੇ ਕੇ ਆਉਂਦੇ। ਉਸ ਤੋਂ ਬਾਅਦ ਬੇਸ਼ੱਕ ਉਹ ਚਿੱਠੀ ਵਾਇਰਲ ਹੋ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮੰਨਦੇ ਨੇ। ਤਾਂ ਇਹ ਸਾਰਾ ਕੁਝ ਸੀ, ਪਰ ਹੁਣ ਗੱਲ ਇੱਥੇ ਖੜੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਤਨਖਾਹ ਕੀ ਲੱਗਦੀ ਹੈ, ਰਾਜਨੀਤਿਕ ਤੌਰ ਤੇ ਲੱਗਦੀ ਹੈ, ਧਾਰਮਿਕ ਲੱਗਦੀ ਹੈ, ਕੀ ਲੱਗਦੀ ਹੈ? ਪਰ ਇਸ ਸਭ ਦੇ ਵਿਚਾਲੇ ਕੁਝ ਜਿਹੜੀਆਂ ਸਿੱਖ ਸੰਸਥਾਵਾਂ ਹੈਗੀਆਂ ਨੇ ਜਾਂ ਸਿੱਖ ਚਿੰਤਕ ਹੈ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਪੱਤਰ ਭੇਜਿਆ ਕਿ ਇਤਿਹਾਸ ਨੂੰ ਵਾਚ ਕੇ ਸਜ਼ਾ ਮੁਕੱਰਰ ਕੀਤੀ ਜਾਵੇ, ਕਿਉਂਕਿ ਪਿਛਲੇ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸਖਤ ਸਜ਼ਾਵਾਂ ਤੱਕ ਦਿੱਤੀਆਂ ਗਈਆਂ, ਫਿਜ਼ੀਕਲ ਸਜ਼ਾਵਾਂ ਦਿੱਤੀਆਂ ਗਈਆਂ, ਜਿਨ੍ਹਾਂ ਨੇ ਧਰਮ ਦੇ ਵਿੱਚ ਇਸ ਤਰ੍ਹਾਂ ਦੀਆਂ ਕੁਤਾਹੀਆਂ ਕੀਤੀਆਂ ਸੀ ਜਾਂ ਗੁਨਾਹ ਕੀਤੇ ਸੀ। ਤਾਂ ਉਹਨਾਂ ਦੀ ਮੰਗ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਉਹਨਾਂ ਦਾ ਦੂਜਾ ਧੜਾ ਮੰਨਦਾ ਹੈ ਕਿ ਅਸੀਂ ਇਹ ਗਲਤੀਆਂ ਕੀਤੀਆਂ ਸੀ, ਤਾਂ ਉਹਨਾਂ ਨੂੰ ਵੀ ਇਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ। ਤਾਂ ਉਹਨਾਂ ਹੀ ਸਿੱਖ ਚਿੰਤਕਾਂ ਦੇ ਵਿੱਚੋਂ ਮੇਰੇ ਨਾਲ ਸਰਦਾਰ ਬਲਦੇਵ ਸਿੰਘ ਸਿਰਸਾ ਨੇ, ਇਹਨਾਂ ਦੇ ਵੱਲੋਂ ਚਿੱਠੀ ਦਿੱਤੀ ਗਈ ਹੈ। ਕਈ ਜਿਹੜੇ ਧਾਰਮਿਕ ਲੋਕ ਨੇ ਜਾਂ ਸਿੱਖ ਚਿੰਤਕ ਨੇ, ਉਹਨਾਂ ਦੇ ਵੱਲੋਂ ਬਕਾਇਦਾ ਆਪਣੇ ਦਸਤਖਤ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਪਹੁੰਚਾਈ ਗਈ ਹੈ। ਸਿਰਸਾ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ, ਔਰ ਇਹ ਦੱਸਿਓ ਕਿ ਉਸ ਚਿੱਠੀ ਦੇ ਵਿੱਚ ਕੀ ਕੀ ਦਰਜ ਸੀ ਜਿਹੜੀ ਚਿੱਠੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਦੇ ਕੇ ਆਏ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਧੰਨਵਾਦ ਕਰਦਾ ਜਿਹੜੇ ਕਿ ਤੁਸੀਂ ਲੋਕਾਂ ਤੱਕ ਸਾਡੀ ਆਵਾਜ਼ ਨੂੰ ਪਹੁੰਚਾਉਂਦੇ ਹੋ। ਬੇਨਤੀ ਹੈ ਕਿ ਇਸ ਟਾਈਮ ਤੇ ਤੁਹਾਨੂੰ ਪਤਾ ਹੈ ਕਿ ਕਈ ਦਿਨਾਂ ਤੋਂ ਲਗਾਤਾਰ ਜਦੋਂ ਤੋਂ ਆਪਣੇ ਆਪ ਨੂੰ ਬਾਗੀ ਕਹਾਉਣ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਲਿਖਤੀ ਪੱਤਰ ਦੇ ਕੇ ਆਏ ਤੇ ਆਪਣੇ ਗੁਨਾਹ ਕਬੂਲ ਕੀਤੇ ਇਹਨਾਂ ਨੇ, ਤੇ ਨਾਲ ਇਹ ਵੀ ਕਹਿਤਾ ਵੀ ਇਹਦੇ ਵਿੱਚ ਅਸੀਂ ਇਕੱਲੇ ਨਹੀਂ, ਵੀ ਅਸਲ ਗੁਨਾਹਗਾਰ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹ ਪ੍ਰਧਾਨ ਹੈ। ਇਹਨਾਂ ਨੇ ਤੇ ਉਸ ਤੋਂ ਬਾਅਦ ਮੁੜ ਕੇ ਫਿਰ ਦੂਸਰੀ ਧਿਰ ਜਿਹੜੀ ਸੀ ਸੁਖਬੀਰ ਬਾਦਲ, ਉਹਨਾਂ ਨੇ ਵੀ ਇੱਕ ਆਪਣੇ ਗੁਨਾਹ ਕਬੂਲ ਕਰਦਿਆਂ ਉਹਨਾਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਜਿਹੜਾ ਸੀ ਬੰਦ ਲਿਫਾਫਾ ਪੱਤਰ ਦੇ ਕੇ ਆਏ, ਲੇਕਿਨ ਉਹ ਬੰਦ ਲਿਫਾਫਾ ਤਾਂ ਰਿਹਾ ਨਹੀਂ, ਹੁਣ ਤਾਂ ਸਾਹਮਣੇ ਆ ਗਿਆ ਸਾਰਿਆਂ ਦੇ। ਹੁਣ ਉਹਦੇ ਵਿੱਚ ਆਮ ਚਰਚਾ ਇਹ ਆ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਮੁੱਖ ਇਸ ਟਾਈਮ ਤੇ ਸੇਵਾਦਾਰ ਆ ਜਾਂ ਉਹਦੇ ਸਹਿਯੋਗੀ ਨੇ, ਉਹਨਾਂ ਵੱਲੋਂ ਆਉਣ ਵਾਲੇ ਸਮੇਂ 'ਚ ਕੀ ਫੈਸਲਾ ਕੀਤਾ ਜਾਂਦਾ, ਇਸ ਨੂੰ ਮੱਦੇਨਜ਼ਰ ਰੱਖਦੇ ਹਾਂ ਅਸੀਂ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਭਾਈ ਅਮਰੀਕ ਸਿੰਘ ਜੀ ਲੁਧਿਆਣੇ ਵਾਲੇ ਪੰਜ ਪ੍ਰਧਾਨੀ ਵੱਲੋਂ ਤੇ ਭਾਈ ਗੁਰਨੇਕ ਸਿੰਘ ਜੀ, ਭਾਈ ਬਲਕਾਰ ਸਿੰਘ ਜੀ, ਹੋਰ ਵੀ ਇਸ ਤਰ੍ਹਾਂ ਸਿੱਖ ਚਿੰਤਕ ਜਿਹੜੇ ਸੀ, ਅਸੀਂ ਇੱਕ ਮੀਟਿੰਗ ਕੀਤੀ। ਵਿਚਾਰ ਕੀਤਾ ਵੀ ਕਿਤੇ ਇਹ ਨਾ ਹੋਵੇ ਵੀ ਜਿਸ ਤਰ੍ਹਾਂ ਇਹ ਗੋਂਗਲੂਆਂ ਤੋਂ ਪਹਿਲਾਂ ਮਿੱਟੀ ਝਾੜਦੇ ਰਹੇ ਨੇ ਤੇ ਇਸ ਵਾਰੇ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੇ ਗੁਨਾਹ ਨਾ। ਫਿਰ ਅਸੀਂ ਇਤਿਹਾਸ ਦੇ ਮੁਤਾਬਕ ਆਹ ਇੱਕ ਪੱਤਰ ਦੇ ਕੇ ਆਏ ਹਾਂ, ਇਹਨੂੰ ਮੰਗ ਪੱਤਰ ਕਹਿ ਲਓ, ਇਹਨੂੰ ਚੇਤਾਵਨੀ ਪੱਤਰ ਕਹਿ ਲਓ। ਅਸੀਂ ਇਹਦੇ ਵਿੱਚ ਬੜਾ ਵਿਸਤਾਰ ਦੇ ਨਾਲ ਇਹ ਲਿਖਿਆ ਹੈ, ਇਤਿਹਾਸ ਨੂੰ ਮੁੱਖ ਰੱਖਦੇ ਇਹਦੇ ਵਿੱਚ ਮਤਲਬ ਕਿ ਲਿਖਿਆ ਹੈ ਕਿ ਸਾਡਾ ਇੱਕ ਇਤਿਹਾਸ ਹੈ। ਕੀ ਇਤਿਹਾਸ ਹੈ? ਕਿ ਜਿਸ ਵਕਤ ਚੰਦੂ ਪਾਪੀ ਨੇ ਪੰਚਮ ਪਾਤਸ਼ਾਹ ਨੂੰ ਸਰੀਰਕ ਤੌਰ ਤੇ ਬਹੁਤ ਸਖਤ ਤਸੀਹੇ ਦਿੱਤੇ ਤੇ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਨੇ ਉਸ ਚੰਦੂ ਦੇ ਨੱਕ ਵਿੱਚ ਨੱਥ ਪਾ ਕੇ ਤੇ ਦਿੱਲੀਓਂ ਲਾਹੌਰ ਲਿਆਂਦਾ ਔਰ ਸਿੱਖਾਂ ਨੂੰ ਹੁਕਮ ਕੀਤਾ ਵੀ ਜਿਹੜਾ ਵੀ ਗੁਰੂ ਦਾ ਸਿੱਖ ਮਿਲੇ ਇਹਦੇ ਸਿਰ 'ਚ ਪੰਜ ਛਿੱਤਰ ਮਾਰੇ। ਸਾਡਾ ਸਵਾਲ ਹੈ ਵੀ ਕੀ ਉਸ ਟਾਈਮ ਤੇ ਚੰਦੂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ? ਜ਼ਰੂਰ ਮੰਗੀਆਂ ਹੋਣਗੀਆਂ, ਪਰ ਗੁਰੂ ਸਾਹਿਬ ਨੇ ਉਹਨੂੰ ਮਾਫ ਨਹੀਂ ਕੀਤਾ। ਉਸ ਤੋਂ ਬਾਅਦ ਇੱਕ ਮਸੰਦਾਂ ਦੀ ਕਹਾਣੀ ਆਉਂਦੀ ਹੈ। ਮਸੰਦ ਜਿਹੜੇ ਨੇ ਉਹ ਸਨ ਜਿਨ੍ਹਾਂ ਨੂੰ ਤੀਸਰੇ ਪਾਤਸ਼ਾਹ ਨੇ ਆਪ ਮਤਲਬ ਕਿ ਪ੍ਰਚਾਰਕ ਦੇ ਤੌਰ ਤੇ ਥਾਪਿਆ ਸੀ, ਕਿਉਂਕਿ ਆਉਣ ਜਾਣ ਦੇ ਸਾਧਨ ਬਹੁਤ ਦੂਰ ਦੁਰਾਡੇ ਉਦੋਂ ਹੈ ਨਹੀਂ ਸੀ ਤੇ ਲੋਕ ਪੈਦਲ ਚੱਲ ਕੇ ਆਉਂਦੇ ਸੀ ਤੇ ਉਹਨਾਂ ਨੂੰ ਇੱਕ ਬਤੌਰੇ ਪ੍ਰਚਾਰਕ ਤੇ ਨਾਲ ਹੀ ਉਹ ਦਸਵੰਧ ਜਿਹੜਾ ਇਕੱਠਾ ਹੁੰਦਾ ਸੀ ਉਹ ਲੈ ਕੇ ਆਉਂਦੇ ਸੀ। ਜਦੋਂ ਉਹਨਾਂ ਨੇ ਮਨਾਹੀਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਹੱਥੀਂ ਕੜਾਹੇ 'ਚ ਪਾ ਕੇ ਸਾੜਿਆ। ਕੀ ਉਹਨਾਂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ? ਲੇਕਿਨ ਦਸਵੇਂ ਪਾਤਸ਼ਾਹ ਨਹੀਂ ਬਖਸ਼ਿਆ। ਉਸ ਤੋਂ ਬਾਅਦ ਆਉਂਦਾ ਮੱਸਾ ਰੰਗੜ। ਮੱਸੇ ਰੰਗੜ ਨੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਬੇਅਦਬੀ ਕੀਤੀ ਤੇ ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ ਜਿਹੜਾ ਸੀ ਉਹ ਬੁੱਢਾ ਜੌਹੜ ਤੋਂ ਚੱਲੇ ਤੇ ਉਹਦਾ ਸਿਰ ਵੱਢ ਕੇ ਲੈ ਗਏ। ਉਸ ਤੋਂ ਬਾਅਦ ਫਿਰ ਆਉਂਦੇ ਨੇ ਮਹੰਤ। ਜਦੋਂ ਮਹੰਤਾਂ ਨੇ ਗੁਰੂ ਘਰਾਂ ਦੇ ਵਿੱਚ ਮਾੜੇ ਕਰਮ ਕੀਤੇ ਤੇ ਫਿਰ ਉਸ ਟਾਈਮ ਦੇ ਉੱਤੇ ਭਾਈ ਸਰਦਾਰ ਕਰਤਾਰ ਸਿੰਘ ਝੱਬਰ, ਭਾਈ ਲਛਮਣ ਸਿੰਘ ਧਾਰੋਵਾਲੀ ਵਰਗਿਆਂ ਨੇ ਜਿਹੜੀਆਂ ਸੀ ਸਿੰਘਾਂ ਦੇ ਨਾਲ ਲੈ ਕੇ ਤੇ ਹਜ਼ਾਰਾਂ ਉਹਦੇ ਵਿੱਚ ਉਸ ਟਾਈਮ ਦੇ ਉੱਤੇ ਬੇਗਿਣਤ ਸ਼ਹਾਦਤਾਂ ਦੇ ਕੇ ਤੇ ਗੁਰੂ ਘਰ ਆਜ਼ਾਦ ਕਰਾਏ। ਇੱਥੇ ਅਸੀਂ ਇੱਕ ਸਵਾਲ ਲਿਖਿਆ ਉਹਨਾਂ ਨੂੰ ਵੀ ਕੀ ਅੱਜ ਤੱਕ ਚੰਦੂ ਵੱਲੋਂ ਜਾਂ ਉਸ ਤੋਂ ਬਾਅਦ ਮਸੰਦਾਂ ਵੱਲੋਂ ਜਾਂ ਮੱਸੇ ਰੰਗੜ ਵੱਲੋਂ ਜਾਂ ਮਹੰਤਾਂ ਨਰਾਇਣੂਆਂ ਵੱਲੋਂ ਕਿਸੇ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਕਿਤਾਬ ਲਿਖੀ ਤੁਹਾਨੂੰ ਮਿਲਦੀ ਹੈ? ਤੇ ਜਵਾਬ ਵੀ ਮਿਲੇਗਾ ਨਹੀਂ। ਤੇ ਫਿਰ ਅਸੀਂ ਇਹ ਸਵਾਲ ਰੱਖਿਆ ਹੈ, ਇਹ ਜਥੇਦਾਰ ਨੂੰ ਕਹਿ ਕੇ ਆਏ ਵੀ ਆਹ ਕਿਤਾਬਾਂ ਅਸੀਂ ਦਿਖਾ ਕੇ ਆਏ ਹਾਂ।
ਵੀ ਆਹ ਕਿਤਾਬ ਹੈ 1998 ਦੇ ਵਿੱਚ, ਜੋ ਕਿ ਸਿੱਖ ਇਤਿਹਾਸ ਨੂੰ ਤਰੋੜ ਮਰੋੜ ਕੇ ਇਹਦੇ ਵਿੱਚ ਲਿਖਿਆ ਹੈ। ਤੇ ਇਹਦੇ ਵਿੱਚ ਆਹ ਜਿਹੜੀ ਕਿਤਾਬ ਹੈ, ਇਹ ਤੁਸੀਂ ਵੇਖ ਸਕਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਆ ਇਹ ਪਬਲਿਸ਼ ਕੀਤੀ ਗਈ ਆ, ਔਰ ਇਹਦੇ ਵਿੱਚ ਬਹੁਤ ਮਾੜਾ ਕੁਝ ਗਲਤ ਲਿਖਿਆ, ਇਤਿਹਾਸ ਨੂੰ ਤਰੋੜ ਮਰੋੜ ਕੇ ਲਿਖਿਆ, ਜਿਹਦੇ ਵਿੱਚ ਤੁਸੀਂ ਆ ਦੇਖ ਸਕਦੇ ਹੋ ਕਿ ਇਹਦੇ ਵਿੱਚ ਆ ਉਸ ਵਕਤ ਦੀ ਗੱਲ ਲਿਖੀ ਹੋਈ ਹੈ ਜਦੋਂ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਪੁੱਤਰ ਪ੍ਰਾਪਤੀ ਦੇ ਵਰ ਵਾਸਤੇ ਆਉਂਦੇ ਨੇ, ਤੇ ਉਦੋਂ ਬਾਬਾ ਜੀ ਜਦੋਂ ਉਹਨੂੰ ਵਰ ਦਿੰਦੇ ਨੇ ਤੇ ਇਹ 'ਚ ਲਿਖਿਆ ਕਿ ਮਾਤਾ ਜੀ ਦਾ ਪੇਟ ਉਸੇ ਟਾਈਮ ਤੇ ਗਰਭਵਤੀ ਹੋਣਾ। ਇਸ ਤਰ੍ਹਾਂ ਇਤਿਹਾਸ ਨੂੰ ਤਰੋੜ ਮਰੋੜ ਕੇ ਕੁਦਰਤ ਦੇ ਅਸੂਲ ਦੀ ਵੀ ਉਲੰਘਣਾ ਕਰਕੇ ਇਹ ਕਿਤਾਬਾਂ ਇਹਨਾਂ ਨੇ ਲਿਖੀਆਂ ਨੇ। ਸੋ ਇਹਨਾਂ ਕਿਤਾਬਾਂ ਦੇ ਸੰਬੰਧ ਵਿੱਚ ਆ ਵੀ ਤੁਸੀਂ ਦੇਖੋ ਕਿ ਇਹ ਕੀ ਕੁਛ ਇਹਨਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਾਰੇ ਜਿਹੜਾ ਉਹ ਲਿਖਿਆ ਹੈ। ਸੋ ਅਸੀਂ ਇਹ ਕਿਤਾਬ ਜਿਹੜੀ ਆ ਸ਼੍ਰੋਮਣੀ ਕਮੇਟੀ ਨੇ ਪਬਲਿਸ਼ ਕਰਾਈ ਆ 1998 ਵਿੱਚ, 2500 ਕਿਤਾਬਾਂ ਐਡੀਸ਼ਨ 'ਚ ਆਈਆਂ ਪਹਿਲੀ ਐਡੀਸ਼ਨ 'ਚ। ਜਦੋਂ ਕਿਤਾਬ ਇਹ ਛਪ ਗਈ, ਫਿਰ ਇਹ ਕਿਤਾਬ ਬੈਨ ਕਰ ਦਿੱਤੀ। ਬੈਨ ਕਰ ਦਿੱਤੀ ਜਦੋਂ ਪੜ੍ਹੀ ਲੋਕਾਂ ਨੇ ਤੇ ਉਹਨਾਂ ਨੇ ਇਤਰਾਜ਼ ਕੀਤੇ, ਇਹਨਾਂ ਬੈਨ ਕਰਤੀ। ਫਿਰ ਇਹਨਾਂ ਨੇ ਇੱਕ ਮਤਾ ਪਾਇਆ। ਮਤਾ ਕੀ ਪਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਪਬਲਿਸ਼ ਕਰੇਗੀ ਤੇ ਉਹ ਪਹਿਲਾਂ ਉਹਦਾ ਜਿਹੜਾ ਖਰੜਾ ਹੈ ਉਹ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਿਦਵਾਨ ਨੇ, ਸਕਾਲਰ ਨੇ ਜਿਹੜੇ, ਉਹ ਪੜ੍ਹਨਗੇ, ਫਿਰ ਸ਼੍ਰੋਮਣੀ ਕਮੇਟੀ ਜਿਹੜੀ ਉਹ ਛਪੇਗੀ। ਲੇਕਿਨ ਫਿਰ ਬਾਅਦ 'ਚ ਕੀ ਕੀਤਾ ਆ 1999 ਦੇ ਵਿੱਚ ਆ ਤੁਸੀਂ ਵੇਖ ਸਕਦੇ ਹੋ, ਖਾਲਸੇ ਦੇ 300 ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਸ ਕਿਤਾਬ ਦੇ ਵਿੱਚ, ਇਹ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ, ਇਹ ਹਿੰਦੀ ਭਾਸ਼ਾ 'ਚ ਹੈ। ਆ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਿਤਾਬ ਪਬਲਿਸ਼ ਕੀਤੀ ਹੈ। ਇਸ ਕਿਤਾਬ ਦੇ ਵਿੱਚ ਜੋ ਲਿਖਿਆ ਹੈ, ਇਹ ਤਾਂ ਅਸੀਂ ਕਿਸੇ ਮਾੜੇ ਤੋਂ ਮਾੜੇ, ਘਟੀਆ ਤੋਂ ਘਟੀਆ ਬੰਦੇ ਵਾਸਤੇ ਵੀ ਨਹੀਂ ਲਿਖ ਸਕਦੇ, ਜੋ ਗੁਰੂ ਸਾਹਿਬਾਂ ਦੇ ਖਿਲਾਫ ਅੱਤ ਮਾੜੀ ਸ਼ਬਦਾਵਲੀ ਲਿਖੀ ਹੈ। ਇਹਦੇ ਵਿੱਚ ਬਹੁਤ ਮਾੜਾ ਲਿਖਦਾ ਹੈ, ਸਾਨੂੰ ਸ਼ਰਮ ਆਉਂਦੀ ਹੈ ਕਿ ਜੇ ਅਸੀਂ ਇਹ ਦੱਸਦੇ ਹਾਂ ਵਾਰੀ-ਵਾਰੀ, ਜੋ ਕਿ ਇਹਦੇ ਵਿੱਚ ਜਿਸ ਤਰ੍ਹਾਂ ਕਿ ਗੁਰੂ ਨਾਨਕ ਪਾਤਸ਼ਾਹ ਬਾਰੇ ਲਿਖਿਆ ਕਿ ਨਾਨਕ ਕਾ ਗੁਰੂ ਇੱਕ ਮੁਸਲਮਾਨ ਥਾ, ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ, ਨਾਨਕ ਨੇ ਕੀਤਾ, ਨਾਨਕ ਮਰ ਗਿਆ, ਅੰਗਦ ਆ ਗਿਆ, ਅਰਜਨ ਨੇ ਆਤਮ ਹੱਤਿਆ ਕਰੀ ਥੀ, ਅਰਜਨ ਕੇ ਮਰਨੇ ਕੇ ਬਾਅਦ ਹਰਗੋਬਿੰਦ ਕਾ ਦਿਮਾਗੀ ਸੰਤੁਲਨ ਖੋ ਗਿਆ ਥਾ। ਜਿਹੜੇ ਅੱਗੇ ਸ਼ਬਦ ਲਿਖੇ ਨੇ ਉਹ ਮੈਂ ਬੋਲ ਕੇ ਨਹੀਂ ਦੱਸ ਸਕਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਬਾਰੇ ਲਿਖਿਆ ਕਿ ਉਹ ਜਦੋਂ ਬੰਗਾਲ ਨੂੰ ਮਤਲਬ ਕਿ ਉਹਨਾਂ ਨੇ ਚੋਰੀਆਂ, ਡਕੈਤੀਆਂ, ਕਤਲ ਗਾਰਤ ਸ਼ੁਰੂ ਕਰਤੀ ਤੇ ਉਹਨਾਂ ਨੂੰ ਜਿਹੜਾ ਸੀ ਫੜ ਕੇ ਜਿਹੜਾ ਸੀ ਫਿਰ ਕਤਲ ਕੀਤਾ ਗਿਆ। ਇਸ ਤਰ੍ਹਾਂ ਦੀ ਇਹ ਕਿਤਾਬ ਦੇ ਵਿੱਚ ਇਹ ਸ਼ਬਦਾਵਲੀ ਲਿਖੀ ਹੈ। ਗੁਰੂ ਗੋਬਿੰਦ ਸਿੰਘ ਬਾਰੇ ਲਿਖਿਆ ਕਿ ਉਹਨਾਂ ਨੇ ਪੁੱਤਰਾਂ ਦੇ ਵਿਯੋਗ ਵਿੱਚ ਆਤਮ ਹੱਤਿਆ ਕੀਤੀ। ਇਹ ਕਿਤਾਬ ਹੈ 1999 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਬਲਿਸ਼ ਕਰਦੀ ਹੈ। ਇਹ ਕਿਤਾਬ ਜਦੋਂ ਮੇਰੇ ਕੋਲ ਆਉਂਦੀ ਹੈ ਤੇ ਅਸੀਂ ਆਪਣੀ ਸੰਸਥਾ ਵੱਲੋਂ ਜਿਹੜਾ ਸੀ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਖਿਲਾਫ ਕੇਸ ਕੀਤਾ ਔਰ 7 ਸਾਲ ਉਹ ਕੇਸ ਚੱਲਣ ਤੋਂ ਬਾਅਦ ਮੇਰਾ ਕੇਸ ਉਹ ਖਾਰਜ ਕਰ ਦਿੱਤਾ।
ਸੋ ਅਸੀਂ ਇਸ ਚੀਜ਼ ਨੂੰ ਲੈ ਗਏ ਤੇ ਇਹਨਾਂ ਨੇ ਪਹਿਲਾਂ ਮੰਨਿਆ ਸੀ। ਸਾਡੀ ਇਹ ਮੰਗ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਉਹ ਕੌਣ ਆਦਮੀ ਹੈ ਜਿਨ੍ਹਾਂ ਨੇ ਮਤਾ ਪਾ ਕੇ ਇਹ ਕਿਤਾਬ ਪਬਲਿਸ਼ ਕਰਾਈ ਆ, ਲੇਕਿਨ ਅੱਜ ਤੱਕ ਉਹ ਬੰਦੇ ਨਹੀਂ ਲਿਆਏ। ਅਸੀਂ ਹੁਣ ਜਿਹੜਾ ਪੱਤਰ ਦੇ ਕੇ ਆਏ ਹਾਂ,
ਨਹੀਂ, ਉਦੋਂ ਸ਼੍ਰੋਮਣੀ ਕਮੇਟੀ ਨੇ ਜਵਾਬ ਤਾਂ ਦਿੱਤੇ ਹੋਣਗੇ ਨਾ, ਜਦੋਂ ਕੋਰਟ ਦੇ ਵਿੱਚ ਕੇਸ ਪਿਆ, ਇਤਰਾਜ਼ ਉੱਠੇ ਕਿ 98 ਵਾਲੀ ਤਾਂ ਬੈਨ ਕਰਤੀ, 99 ਦੇ ਵਿੱਚ ਛਾਪੀ ਗਈ ਕਿਤਾਬ ਜਿਹਦੇ ਵਿੱਚ ਇੰਨਾ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ, ਜਦੋਂ ਇਤਰਾਜ਼ ਉੱਠੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਵਾਬ ਤਾਂ ਕੋਈ ਦਿੱਤਾ ਹੋਊਗਾ ਨਾ ਕਿ ਇਹ ਕਿਉਂ ਛਾਪਿਆ ਗਿਆ, ਕਿਸ ਦੇ ਕਹਿਣ ਤੇ ਛਾਪਿਆ ਗਿਆ, ਜੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੀ ਜ਼ਿੰਮੇਵਾਰੀ ਲੈਂਦੀ ਹੈ?
ਬਿਲਕੁਲ ਜ਼ਿੰਮੇਵਾਰੀ ਲੈਂਦੀ ਹੈ, ਪਰ ਉਹਦੇ ਵਿੱਚ ਅਵਤਾਰ ਸਿੰਘ ਮੱਕੜ ਟੀਵੀ ਚੈਨਲ ਤੇ ਬੋਲ ਰਿਹਾ, ਕਹਿੰਦਾ ਅਸੀਂ ਕੀ ਮਾੜਾ ਕੀਤਾ, ਅਸੀਂ ਤਾਂ ਕਨਿੰਗਮ ਦੀ, ਜਦੋਂ ਕਿ ਇਹਦੇ ਤੇ ਕਿਸੇ ਵੀ ਨਾ ਤਾਂ ਲੇਖਕ ਦਾ ਨਾਂ ਹੈ, ਨਾ ਟਰਾਂਸਲੇਸ਼ਨ ਕਰਨ ਵਾਲੇ ਦਾ ਨਾਂ ਹੈ, ਨਾ ਹੀ ਇਹ ਹੈ ਕਿ ਪਹਿਲੀ ਐਡੀਸ਼ਨ ਵਾਲਾ, ਨਾ ਹੀ ਇਹ ਹੈ ਕਿ ਦੂਸਰੀ ਐਡੀਸ਼ਨ ਵਾਲਾ, ਕੁਛ ਨਹੀਂ ਹੈਗਾ ਇਹਦੇ ਤੇ। ਤੁਸੀਂ ਵੇਖ ਸਕਦੇ ਹੋ, ਕਿਤਾਬ ਵਿਖਾਈ ਹੈ ਤੁਹਾਨੂੰ। ਸੋ ਇਹ ਜਿਹੜੀ ਕਿਤਾਬ ਆ, ਜਦੋਂ ਕੋਰਟ ਦੇ ਵਿੱਚ ਉਹਨਾਂ ਜਵਾਬ ਦਿੱਤਾ ਵੀ ਅਸੀਂ ਕੋਈ ਮਾੜਾ ਨਹੀਂ ਕੀਤਾ, ਇਹ ਕਿਤਾਬ ਕਿਸੇ ਦੀ ਲਿਖੀ ਹੋਈ, ਕਨਿੰਗਮ ਦੀ ਲਿਖੀ ਹੋਈ ਆ ਤੇ ਅਸੀਂ ਟਰਾਂਸਲੇਸ਼ਨ ਕਰਕੇ ਜਿਹੜੀ ਆ ਅੱਗੇ ਇਹ ਛਪਾ ਦਿੱਤੀ ਆ, ਇਹ 'ਚ ਕੀ ਮਾੜਾ ਕੀਤਾ? ਉਹ ਆਪਣੀ ਗਲਤੀ ਨਹੀਂ ਮੰਨਣ ਨੂੰ ਤਿਆਰ ਹੈਗੇ।
ਨਹੀਂ, ਟਰਾਂਸਲੇਸ਼ਨ ਪੜ੍ਹ ਕੇ ਕੀਤੀ ਜਾਂਦੀ ਹੈ ਨਾ, ਜਿਹਦੀ ਜਿਹਦੀ ਜ਼ਰੂਰਤ ਹੋਵੇ ਉਸੇ ਦੀ ਟਰਾਂਸਲੇਸ਼ਨ ਕੀਤੀ ਜਾਂਦੀ ਹੈ। ਇਹ ਫਿਰ ਸ਼੍ਰੋਮਣੀ ਕਮੇਟੀ, ਤੁਹਾਨੂੰ ਕੀ ਲੱਗਦਾ ਹੈ, ਮਤਲਬ 1999 ਤੋਂ ਛਪੀ ਹੋਈ ਕਿਤਾਬ ਜਿਹਦਾ ਇੰਨੇ ਵਾਰੀ ਇਤਰਾਜ਼ ਉੱਠਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਤੱਕ ਵੀ ਇਹ ਆਪਣੀ ਗਲਤੀ ਮੰਨੀ ਹੈ ਕਿ ਨਹੀਂ ਮੰਨੀ?
ਉਹ ਸਿਰਫ ਇੰਨੀ ਕਹਿੰਦੇ ਨੇ ਵੀ ਇਹ ਅਸੀਂ ਵਾਪਸ ਲੈ ਲਈ ਹੈ, ਇੰਨੀ ਗਲਤੀ ਮੰਨਦੇ ਵੀ ਅਸੀਂ ਵਾਪਸ ਲੈ ਲਈ ਹੈ। ਜਦੋਂ ਮੈਂ ਕੇਸ ਕੀਤਾ, ਮੇਰਾ ਕੇਸ ਕਰਨ ਤੋਂ ਬਾਅਦ ਉਹਨਾਂ ਨੇ ਵਾਪਸ ਲਈ ਆ। ਕਿਤਾਬ ਪਬਲਿਸ਼ ਹੁੰਦੀ ਆ 1999 ਚ, ਵਾਪਸ ਕਦੋਂ ਲੈਂਦੇ ਆ? 2007 ਚ, ਜਦੋਂ ਮੈਂ ਕੇਸ ਕਰਦਾ, ਨਵੰਬਰ ਦੇ ਵਿੱਚ ਕਰਦਾ, ਉਦੋਂ ਇਹ ਕਿਤਾਬ ਜਿਹੜੀ ਆ ਵਾਪਸ ਲੈਂਦੇ।
ਯਾਨੀ ਫਿਰ ਸ਼੍ਰੋਮਣੀ ਕਮੇਟੀ ਨੇ ਤਾਂ ਇਹ ਮੰਨ ਲਿਆ ਨਾ ਕਿ ਸਾਡੇ ਤੋਂ ਇਹ ਗਲਤ ਛਪੀ ਹੈ ਜਾਂ ਗਲਤ ਗਲਤ ਟਰਾਂਸਲੇਸ਼ਨ ਹੋਈ ਹੈ, ਉਹ ਫਿਰ ਹੁਣ ਮੁੱਦਾ ਇਹ ਲੋਕਾਂ ਤੱਕ ਲਿਜਾਣ ਦਾ ਕੀ ਮਾਇਨਾ?
ਬਿਲਕੁਲ ਬਿਲਕੁਲ, ਇਹ ਮੁੱਦਾ ਇਸ ਕਰਕੇ ਹੀ ਲਿਜਾ ਰਹੇ ਹਾਂ ਵੀ ਅਸੀਂ ਇਹ ਉਹਨਾਂ ਨੇ ਸਾਡੇ ਨਾਲ ਜਿੰਨੇ ਪ੍ਰਧਾਨ ਹੁਣ ਤੱਕ ਆਏ ਨੇ, ਜਿੰਨੇ ਜਥੇਦਾਰ ਹੁਣ ਤੱਕ ਆਏ ਨੇ, ਉਹਨਾਂ ਨੂੰ ਅਸੀਂ ਇਹ ਗੱਲ ਕਹੀ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਮਤਾ ਨੰਬਰ 558 ਪੈ ਕੇ 1998 ਕਿਤਾਬ ਪਬਲਿਸ਼ ਹੋਈ ਆ। ਜਿਹੜੇ ਬੰਦੇ ਨੇ ਇਹ ਮਤਾ ਪਵਾਇਆ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਤੁਸੀਂ ਸਾਹਮਣੇ ਲਿਆ ਦਿਓ। ਸਾਡੇ ਨਾਲ ਕਈ ਵਾਰ ਧਾਮੀ ਨੇ, ਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ SGPC ਦੇ ਮੌਜੂਦਾ, ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਇਹ ਜਿਹੜਾ ਸਾਫ਼ ਕਰਕੇ ਤੇ ਲਿਆਵਾਂਗੇ ਵੀ ਕਿਹੜਾ ਬੰਦਾ। ਅਜੇ ਤੱਕ ਉਹ ਬੰਦਾ ਲਿਆਂਦਾ। ਸਾਡੀ ਮੰਗ ਇਹ ਆ ਕਿ ਇਹ ਜਿਹੜੇ ਦੋਸ਼ੀ ਨੇ ਅਜੇ ਤੱਕ ਸਾਹਮਣੇ ਕਿਉਂ ਨਹੀਂ ਆ ਰਹੇ?
ਠੀਕ ਹੈ।
ਉਹ ਆਉਣੇ ਚਾਹੀਦੇ ਆ ਕਿ ਨਹੀਂ ਆਉਣੇ ਚਾਹੀਦੇ? ਜਿੰਨੇ ਤੁਸੀਂ ਕਿਹਾ ਵੀ ਇੰਨੇ ਸਾਲ ਹੋ ਗਏ ਨੇ ਕਤਲ ਨੂੰ, ਭਾਵੇਂ 30 ਸਾਲ ਹੋ ਜਾਣ ਤੇ ਭਾਵੇਂ 50 ਸਾਲ ਹੋ ਜਾਣ, ਉਹ ਜਿੰਨਾ ਚਿਰ ਦੋਸ਼ੀ ਸਾਹਮਣੇ ਨਹੀਂ ਆਉਂਦਾ ਤੇ ਉਸ ਕੇਸ ਜਿਹੜਾ ਪੈਂਡਿੰਗ ਪਿਆ ਰਹਿੰਦਾ ਆ। ਤੁਹਾਡੇ ਸਾਹਮਣੇ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਨਿਕਲਿਆ ਕਿ ਨਹੀਂ ਕੇਸ? ਠੀਕ ਹੈ ਨਾ? ਇਸ ਕਰਕੇ ਸਾਡਾ ਕਹਿਣਾ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਕਿਹੜੀਆਂ ਕਾਲੇ ਮੂੰਹ ਵਾਲੀਆਂ ਭੇਡਾਂ ਬੈਠੀਆਂ ਨੇ ਜਿਨ੍ਹਾਂ ਨੇ ਇਹ ਕਿਤਾਬ ਪਬਲਿਸ਼ ਕੀਤੀ ਆ? ਆਹ ਮਸਲਾ।
ਅੱਛਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਨੂੰ ਲੱਗਦਾ ਇਸ ਦੇ ਵਿੱਚ ਆਪਣਾ ਸਹੀ ਰੋਲ ਅਦਾ ਨਹੀਂ ਕਰ ਰਹੀ? ਜੇਕਰ ਹੁਣ ਤੱਕ ਉਹ ਬੰਦਾ ਨਹੀਂ ਸਾਹਮਣੇ ਪੇਸ਼ ਕੀਤਾ ਗਿਆ, ਮਤਾ ਪਾਉਣ ਵਾਲੇ ਨਹੀਂ ਪੇਸ਼ ਕੀਤੇ ਗਏ, ਜਾਂ ਫਿਰ ਇਹਨੂੰ ਛਾਪਣ ਵਾਲਾ ਬੰਦਾ, ਜਾਂ ਫਿਰ ਇਹਨੂੰ ਟਰਾਂਸਲੇਟ ਕਰਨ ਵਾਲਾ ਬੰਦਾ ਜਿਹੜਾ ਲੋਕਾਂ ਤੱਕ ਇਹ ਕਿਤਾਬ ਲੈ ਕੇ ਗਿਆ, ਉਹਨੂੰ ਲੋਕਾਂ ਤੱਕ ਪਹੁੰਚਾਇਆ ਨਹੀਂ, ਉਹਨੂੰ ਨਸ਼ਰ ਨਹੀਂ ਕੀਤਾ, ਕਮੇਟੀ ਨੇ ਆਪਣਾ ਰੋਲ ਠੀਕ ਅਦਾ ਨਹੀਂ ਕੀਤਾ ਹੁਣ ਤੱਕ?
ਫਿਰ ਕਮੇਟੀ ਨੇ ਵੀ ਨਹੀਂ ਕੀਤਾ, ਪਰ ਇਹਦੇ ਪਿੱਛੇ ਕੀ ਆ? ਕਮੇਟੀ ਜਿਹੜੀ ਆ ਉਹ ਕਿਹਦੇ ਦਬਾਅ ਹੇਠ ਹੈ? ਇਹ ਕਿਤਾਬ ਦਾ ਸਾਹਮਣੇ ਕਿਉਂ ਨਹੀਂ ਲਿਆਂਦਾ? ਇਹਦੇ ਵਿੱਚ ਜਦੋਂ ਸਾਡਾ ਇਹ ਕੇਸ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਚੱਲ ਰਿਹਾ ਸੀ ਨਾ, ਉਹ 2 ਮਿੰਟ ਦੀ ਗੱਲ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਜਦੋਂ ਅਸੀਂ ਕੋਰਟ ਦੇ ਵਿੱਚ ਕੇਸ ਕਰ ਦਿੱਤਾ 2007 'ਚ, 2010 ਦੇ ਵਿੱਚ ਆ ਕੇ ਤੇ ਕ੍ਰੋਸ ਹੁੰਦਾ ਹੈ, ਉਸ ਟਾਈਮ ਦੇ ਉੱਤੇ ਉਹ ਆਪਣਾ ਪੱਖ ਰੱਖਦੇ ਨੇ ਤੇ ਮੇਰੇ ਤੇ ਸਵਾਲ ਕਰਦੇ ਨੇ। ਸ਼੍ਰੋਮਣੀ ਕਮੇਟੀ ਵੱਲੋਂ ਤਿੰਨ ਵਕੀਲ ਨੇ ਜਿਹੜੇ ਮੇਰੇ ਤੇ ਵੱਖ-ਵੱਖ ਸਵਾਲ ਕਰਦੇ ਆ। ਇੱਕ ਕਹਿੰਦਾ ਜੀ ਅਸੀਂ ਇਹ ਕਿਤਾਬ ਤੇ ਵਾਪਸ ਲੈ ਲਈ ਆ। ਮੈਂ ਜੀ ਤੁਸੀਂ ਵਾਪਸ ਲੈ ਲਈ ਆ, ਤੁਸੀਂ ਇਹ ਦੱਸੋ ਵੀ ਪਬਲਿਸ਼ ਕਿੰਨੀਆਂ ਕਰਾਈਆਂ ਤੇ ਵਾਪਸ ਕਿੰਨੀਆਂ ਲਈਆਂ? ਕੋਈ ਜਵਾਬ ਨਹੀਂ। ਚੱਲਦਿਆਂ ਚੱਲਦਿਆਂ 3 ਘੰਟੇ ਜਿਹੜੀ ਸੀ ਉਹ ਸਾਡੀ ਬਹਿਸ ਹੁੰਦੀ ਰਹੀ। ਅਖੀਰ ਦੇ ਵਿੱਚ ਇੱਕ ਵਕੀਲ ਕਹਿੰਦਾ ਵੀ ਸ਼੍ਰੋਮਣੀ ਸਰਸਾ ਜੀ, ਸ਼੍ਰੋਮਣੀ ਕਮੇਟੀ ਨੂੰ ਇਹ ਕਿਤਾਬ ਛਪਾਉਣ ਦਾ ਕੀ ਫਾਇਦਾ? ਮੈਂ ਕਿਹਾ ਹੁਣ ਗੱਲ ਬਣੀ। ਮੈਂ ਕਿਹਾ ਵੀ ਇਹਦਾ ਮਤਲਬ ਹੈ ਤੁਸੀਂ ਇਹ ਛਪਾਈ ਨਹੀਂ। ਫਿਰ ਪਹਿਲਾਂ ਇਹ ਦੱਸੋ, ਮੈਂ ਕੋਰਟ ਨੂੰ ਸੰਬੋਧਨ ਹੋ ਕੇ ਕਿਹਾ, ਮੈਂ ਕਿਹਾ ਵੀ ਅਸੀਂ ਅਦਾਲਤ ਵਿੱਚ ਆਉਂਦੇ ਹਾਂ ਜਾਂ ਤਾਂ ਆਪਣੀ ਜ਼ਮੀਨ ਜਾਇਦਾਦ ਬਚਾਉਣ ਲਈ ਜਾਂ ਕਿਸੇ ਦੀ ਖੋਹਣ ਲਈ। ਫੌਜਦਾਰੀ ਕੇਸ ਹੁੰਦੇ ਨੇ ਜਾਂ ਆਪ ਬਰੀ ਹੋਣ ਲਈ ਜਾਂ ਕਿਸੇ ਨੂੰ ਸਜ਼ਾ ਕਰਾਉਣ ਲਈ। ਇਹ ਮੇਰਾ ਆਪਣਾ ਪਰਸਨਲ ਕੇਸ ਨਹੀਂ, ਕੌਮੀ ਕੇਸ ਹੈ ਤੇ ਮੇਰੇ ਮਿੱਤਰ ਨੇ ਸਵਾਲ ਬੜਾ ਅਹਿਮ ਕੀਤਾ ਤੇ ਮੈਂ ਟੂ the point ਜਵਾਬ ਨਹੀਂ ਦੇ ਸਕਦਾ, ਮੈਨੂੰ ਸਮਾਂ ਚਾਹੀਦਾ, ਮੈਂ ਇਹਦੀ ਤਸੱਲੀ ਕਰਾਂਦਾ। ਆਂਹਦਾ ਖੁੱਲ੍ਹਾ ਸਮਾਂ, ਕਰ ਗੱਲ। ਮੈਂ ਉਸ ਵਕੀਲ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇਹ ਦੱਸੋ ਵੀ ਕਿਤਾਬ ਪਬਲਿਸ਼ ਕਰਾਈ ਕਿ ਨਹੀਂ ਕਰਾਈ? ਉਹ ਚੁੱਪ ਕਰ ਗਿਆ। ਮੈਂ ਕਿਹਾ ਬੋਲ ਕੇ ਦੱਸੋ। ਕਹਿੰਦਾ ਛਪਾਈ ਹੈ। ਫਿਰ ਮੈਂ ਕਿਹਾ ਵੀ ਇਹ ਸਵਾਲ ਤਾਂ ਮੇਰਾ ਸੀ ਵੀ ਤੁਸੀਂ ਕਿਉਂ ਛਪਾਈ? ਤੁਸੀਂ ਮੈਨੂੰ ਪੁੱਛਦੇ, ਕਹਿੰਦੇ ਜੀ ਵੀ ਸਾਨੂੰ ਕੀ ਫਾਇਦਾ। ਤੁਹਾਨੂੰ ਫਾਇਦਾ ਦੱਸਣਾ ਚਾਹੁੰਦਾ ਵੀ ਇਹ ਕਿਤਾਬ ਕਿਵੇਂ ਛਪੀ ਆ। ਮੈਂ ਫਿਰ ਉਹਦੇ ਵਿੱਚ ਜੋ ਬੋਲਿਆ ਉੱਥੇ ਵੀ ਤੇ ਅੱਜ ਵੀ, ਤੇ ਇਹ ਮੈਂ ਇਹਦੋਂ ਪਹਿਲਾਂ ਵੀ ਬੋਲ ਚੁੱਕਾ ਹਾਂ, ਹੁਣ ਇਹ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਇਹ ਕਿਤਾਬ ਛਪਣ ਦਾ ਕਾਰਨ ਕੀ ਹੋਇਆ? RSS ਦੀ ਇੱਕ ਮੀਟਿੰਗ ਹੋਈ ਨਾਗਪੁਰ ਦੇ ਵਿੱਚ। ਉਹਨਾਂ ਨੇ ਕਿਹਾ ਵੀ ਇਹ ਜਿਹੜੇ ਸਿੱਖ ਨੇ ਇਹ ਆਪਣੇ ਆਪ ਨੂੰ ਵੱਖਰੀ ਕੌਮ ਕਹਾਉਣ ਤੋਂ ਪਿੱਛੇ ਨਹੀਂ ਹਟਦੇ ਤੇ ਕਿਸ ਤਰੀਕੇ ਨਾਲ ਹਟਾਇਆ ਜਾਵੇ? ਉਹਨਾਂ ਕਿਹਾ ਵੀ ਉੱਥੇ ਵਿਚਾਰ ਹੋਈ, ਵਿਦਵਾਨਾਂ ਦੇ ਆਪਸ ਵਿੱਚ ਬੈਠੇ ਨੇ, ਵੀ ਇਹ ਲੋਕ ਜਿੰਨਾ ਚਿਰ ਆਪਣੇ ਧਰਮ ਗ੍ਰੰਥ ਨੂੰ ਮੰਨਦੇ ਆ ਨਾ, ਓਨਾ ਚਿਰ ਨਹੀਂ ਹਟਣਗੇ। ਇਹਨਾਂ ਨੂੰ ਇਹਨਾਂ ਦੇ ਧਰਮ ਗ੍ਰੰਥ ਨਾਲੋਂ ਤੋੜੋ, ਫਿਰ ਟੁੱਟਣਗੇ। ਉਹਨਾਂ ਕਿਹਾ ਵੀ ਇਹ ਗ੍ਰੰਥ ਨਾਲੋਂ ਇਸ ਤਰ੍ਹਾਂ ਨਹੀਂ ਟੁੱਟਣਗੇ। ਜਿਨ੍ਹਾਂ ਨੇ ਇਹਨਾਂ ਦੇ ਧਰਮ ਗ੍ਰੰਥ ਦੀ, ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਹੈ, ਪਹਿਲਾਂ ਉਹਨਾਂ ਨੂੰ ਨਾਲੋਂ ਤੋੜੋ। ਫਿਰ ਉਹਨਾਂ ਨੇ ਇਹ ਇੱਕ ਖਰੜਾ ਤਿਆਰ ਕੀਤਾ। ਖਰੜਾ ਤਿਆਰ ਕਰਕੇ ਤੇ ਫਿਰ ਉਹਨਾਂ ਦੀ ਮੀਟਿੰਗ ਹੋਈ। ਉਹਨਾਂ ਕਿਹਾ ਵੀ ਠੀਕ ਹੈ, ਖਰੜਾ ਤਿਆਰ ਠੀਕ ਹੈ, ਜੋ ਕੁਛ ਇਸ ਕਿਤਾਬ ਦੇ ਵਿੱਚ ਗੁਰੂ ਸਾਹਿਬਾਨ ਦੇ ਖਿਲਾਫ ਬਹੁਤ ਕੁਛ ਲਿਖਿਆ। ਉਹਨਾਂ ਕਿਹਾ ਵੀ ਖਰੜਾ ਠੀਕ ਹੈ, ਪਰ ਜੇ ਇਹਨੂੰ ਕਿਤਾਬ ਦਾ ਰੂਪ ਅਸੀਂ ਦਿੱਤਾ ਤੇ ਇਹ ਸਾਨੂੰ ਤਾਂ ਨਹੀਂ ਛੱਡਣਗੇ। ਇਹ ਗੱਲ ਹੈ 1990-91 ਦੀ। ਉਹਨਾਂ ਨੇ ਫਿਰ ਕੀ ਕੀਤਾ? ਉਹਨਾਂ ਨੇ ਉੱਥੇ ਵਿਚਾਰ ਕੀਤੀ ਵੀ ਇਹ ਕਿਤਾਬ ਐਲ.ਕੇ. ਅਡਵਾਨੀ ਜਾਂ ਅਟਲ ਬਿਹਾਰੀ ਵਾਜਪਾਈ ਦੇ ਰਾਹੀਂ ਪ੍ਰਕਾਸ਼ ਸਿੰਘ ਬਾਦਲ ਕੋਲੇ ਭੇਜੋ ਤੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਦੇ ਲੋਗੋ ਤੇ ਛਪਾਵੇ। ਇਹ ਖਰੜਾ ਆ ਗਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੇ। ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਚਹੇਤੇ ਨੂੰ ਸ਼੍ਰੋਮਣੀ ਕਮੇਟੀ 'ਚ ਦਿੱਤਾ। ਸ਼੍ਰੋਮਣੀ ਕਮੇਟੀ ਦੇ ਜਿਹੜਾ ਉੱਥੇ ਕੋਈ ਅਹੁਦੇਦਾਰ ਸੀ, ਉਹਨੇ ਫਿਰ ਇਹ ਮਤਾ ਪਵਾਇਆ ਵੀ ਖਾਲਸੇ ਦੇ 300 ਸਾਲਾ ਸਾਜਨਾ ਦਿਵਸ ਨੂੰ ਇਤਿਹਾਸਕ ਬਣਾਉਣ ਵਾਸਤੇ ਵੱਖ-ਵੱਖ 300 ਰਾਈਟਰਾਂ ਦੀਆਂ 300 ਕਿਤਾਬਾਂ ਛਪਾਈਆਂ ਜਾਣਗੀਆਂ ਤੇ ਹਰ ਕਿਤਾਬ ਦੀਆਂ 300 ਕਾਪੀਆਂ ਹੋਣਗੀਆਂ। ਇਹ ਮਤਾ ਪੈ ਗਿਆ। ਮਤਾ ਪੈ ਕੇ 558 ਨੰਬਰ ਮਤਾ ਪੈ ਗਈ ਤੇ ਇਹ 1999 ਚ ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਹੈ, ਉਸ ਟਾਈਮ ਦੇ ਉੱਤੇ ਇਹ ਕਿਤਾਬਾਂ ਜਿਹੜੀਆਂ ਨੇ ਇਹ ਪਬਲਿਸ਼ ਹੁੰਦੀਆਂ ਨੇ। ਤੇ ਇਹਦੇ ਬਾਰੇ ਵਿੱਚ ਅੱਜ ਤੱਕ ਮੇਰੇ ਤੇ ਇਹ ਸਵਾਲ ਨਹੀਂ ਕਰ ਸਕੇ ਵੀ ਤੁਸੀਂ ਜਿਹੜਾ ਇਹ ਮਤਲਬ ਕਿ ਤੁਸੀਂ ਪ੍ਰਕਾਸ਼ ਸਿੰਘ ਬਾਦਲ ਤੇ ਕਿਵੇਂ ਇਲਜ਼ਾਮ ਲਾਇਆ।
ਬਹੁਤ ਬਹੁਤ ਵੱਡਾ ਇਲਜ਼ਾਮ ਹੈ, ਬਹੁਤ ਕਹਿ ਲਓ ਕਿ ਬੜਾ ਸੂਖਮ ਤਰੀਕੇ ਨਾਲ ਸਮਝਣ ਵਾਲੀ ਗੱਲ ਹੈ। ਫਿਰ ਇਹਨੂੰ ਤਾਂ ਐਂ ਕਹਿ ਲਈਏ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਡੇਰਾ ਸਿਰਸਾ ਵਾਲੇ ਨੂੰ ਦਿੱਤੀ ਗਈ ਮੁਆਫੀ ਤੋਂ ਵੀ ਵੱਡਾ ਗੁਨਾਹ ਇਸ ਨੂੰ, ਜਾਣੀ ਇਸ ਨੂੰ ਮੰਨਿਆ ਜਾਣਾ ਚਾਹੀਦਾ ਫਿਰ?
ਬਿਲਕੁਲ, ਬਹੁਤ ਵੱਡਾ। ਮੈਂ ਤੁਹਾਨੂੰ ਇਹ ਗੱਲ ਕਰ ਦਿੱਤੀ ਆ, ਪਹਿਲਾਂ ਗੱਲ ਕੀਤੀ ਆ ਕਿ ਚੰਦੂ ਜਾਂ ਮਸੰਦ ਜਾਂ ਮੱਸਾ ਰੰਗੜ ਜਾਂ ਮਹੰਤ ਨਰੈਣੂ ਕੇ, ਉਹਨਾਂ ਨੇ ਬੜੇ ਵੱਡੇ ਦੋਸ਼ ਕੀਤੇ, ਬਹੁਤ ਕੁਝ ਹੋਇਆ, ਇਤਿਹਾਸ ਤੋਂ ਸਾਰੇ ਜਾਣੂ ਆ, ਮੈਂ ਉੱਤੇ ਜ਼ਿਆਦਾ ਨਹੀਂ ਜਾਣਾ। ਲੇਕਿਨ ਉਹਨਾਂ ਨੇ ਕੋਈ ਕਿਸੇ ਵੀ ਗੁਰੂ ਸਾਹਿਬਾਨ, 10 ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਗੁਰੂ ਸਾਹਿਬ ਦੇ ਖਿਲਾਫ ਵੀ ਕੋਈ ਅਪਸ਼ਬਦਾਵਲੀ ਲਿਖ ਕੇ ਕਿਤਾਬ ਨਹੀਂ ਲਿਖੀ, ਤੇ ਇਹਨਾਂ ਨੇ ਤੇ ਆਹ ਕਿਤਾਬਾਂ ਲਿਖਤੀਆਂ। ਪੰਜਾਬ ਸਕੂਲ ਸਿੱਖਿਆ ਵਿਭਾਗ 'ਚ ਜਦੋਂ 4 ਮਹੀਨੇ ਆਪਣਾ ਮੋਰਚਾ ਲੱਗਾ ਰਿਹਾ, 7 ਫਰਵਰੀ ਤੋਂ ਲੈ ਕੇ 4 ਮਹੀਨੇ ਲਗਾਤਾਰ ਲੱਗਿਆ, ਇਹਨਾਂ ਨੇ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਵੀ ਕਿਤਾਬਾਂ ਜਿਹੜੀਆਂ ਪਬਲਿਸ਼ ਕਰਾ ਕੇ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ, ਤੇ ਇਹਨਾਂ ਨੇ ਜਿਹੜੀਆਂ ਉਹ ਕਿਤਾਬਾਂ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਪੰਜਾਬ ਸਕੂਲ ਸਿੱਖਿਆ ਵਿਭਾਗ ਰਾਹੀਂ ਵੀ ਇਹ ਕਿਤਾਬਾਂ ਪਬਲਿਸ਼ ਕਰਾਤੀਆਂ 1997 ਤੋਂ ਲੈ ਕੇ ਤੇ 2017 ਤੱਕ। ਮਤਲਬ 5 ਸਾਲ ਕੈਪਟਨ ਦਾ ਰਾਜ ਰਿਹਾ, 15 ਸਾਲ ਇਹਨਾਂ ਦਾ ਰਾਜ ਰਿਹਾ। 1997 ਤੋਂ 2 ਤੱਕ, 2002 ਤੱਕ, ਫਿਰ 2 ਤੋਂ 7 ਤੱਕ ਕੈਪਟਨ ਦਾ ਆ ਗਿਆ, 2007 ਤੋਂ 17 ਤੱਕ ਇਹਨਾਂ ਦੇ ਰਾਜ ਵਿੱਚ ਇਹ ਕਿਤਾਬਾਂ ਜਿਹੜੀਆਂ ਨੇ ਪਬਲਿਸ਼ ਹੋਈਆਂ। ਇਹ ਤੋਂ ਵੱਡਾ ਹੋਰ ਕੀ ਜ਼ੁਲਮ ਹੋਏਗਾ? ਇਹ ਉਹਨਾਂ ਦੋਸ਼ਾਂ ਨਾਲੋਂ, ਸਰਸੇ ਸਾਧ ਨੂੰ ਮਾਫੀ ਦੇਣ ਨਾਲੋਂ ਮੇਰੇ ਹਿਸਾਬ ਦੇ ਨਾਲ ਇਹ ਵੱਡਾ ਜੁਰਮ ਹੈ, ਜਿਹੜੇ ਕਿ ਇਹ ਮਾਫੀ ਯੋਗ ਨਹੀਂ ਹੈਗੇ। ਇਹਨਾਂ ਨੂੰ ਅਸੀਂ ਇਹੀ ਚੇਤਾਵਨੀ ਦੇ ਕੇ ਆਏ ਹਾਂ ਜਥੇਦਾਰਾਂ ਨੂੰ ਵੀ ਜੇ ਤੁਸੀਂ ਕਿਸੇ ਕਿਸਮ ਦੀ ਕੋਈ ਕੁਤਾਹੀ ਕੀਤੀ ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਤੁਹਾਨੂੰ ਕਿਸੇ ਕਿਸਮ ਦਾ ਮਾਫ ਨਹੀਂ ਕਰੇਗਾ।
ਆਖਰੀ ਆਖਰੀ ਸਵਾਲ ਹੈ ਕਿ ਹੁਣ ਇਸ ਤੋਂ ਅੱਗੇ ਕੋਈ ਪ੍ਰੋਗਰਾਮ ਦੇ ਰਹੇ ਹੋ ਇਸ ਦੇ ਖਿਲਾਫ, ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਿਰ ਤੁਹਾਡੇ ਵੱਲੋਂ ਕੋਈ ਅਗਲੀ ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾਏ?
ਦੇਖੋ, ਅਸੀਂ ਹੁਣ ਤੱਕ ਇਹ ਜਿਸ ਤਰ੍ਹਾਂ ਕਿ ਮੀਡੀਆ ਦੇ ਰਾਹੀਂ ਇਹ ਕਿਤਾਬਾਂ ਦੇ ਸੰਬੰਧ ਵਿੱਚ ਕਰ ਰਹੇ ਹਾਂ, ਤੇ ਜਿਹੜੀ ਸਾਡੀ ਮਤਲਬ ਕਿ ਪੰਚ ਪ੍ਰਧਾਨੀ, ਜਿਹੜੀਆਂ ਸਾਰੀਆਂ ਸਿੱਖ ਧਰਮ ਜਥੇਬੰਦੀਆਂ ਅਸੀਂ ਜਿਹੜੇ ਰਲ ਕੇ ਚੱਲ ਰਹੇ ਹਾਂ, ਕਿਸਾਨ ਜਥੇਬੰਦੀਆਂ ਨਾਲ ਰਲ ਕੇ ਚੱਲ ਰਹੇ ਹਾਂ, ਅਸੀਂ ਇਹਨਾਂ ਸਾਰਿਆਂ ਦੀ ਮੀਟਿੰਗ ਕਰਕੇ ਤੇ ਫਿਰ ਅੱਗੇ ਜਿਹੜਾ ਪਹਿਲਾਂ ਤਾਂ ਅਸੀਂ ਲੋਕਾਂ ਨੂੰ ਜਾਗਰਤ ਕਰਾਂਗੇ, ਜਥੇਦਾਰਾਂ ਨੂੰ ਚੇਤਾਵਨੀ, ਔਰ ਜੇ ਜਥੇਦਾਰਾਂ ਨੇ ਕੋਈ ਕੁਤਾਹੀ ਕੀਤੀ, ਜੇ ਇਹ ਗੁੰਗਲੋਂ ਤੋਂ ਮਿੱਟੀ ਝਾੜੀ, ਤੇ ਫਿਰ ਜਿਹੜਾ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਜਿਹੜੀ ਆ ਗੱਲ ਜਾਏਗੀ।
ਠੀਕ ਹੈ, ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਗੱਲ ਧਰਮ ਦੇ ਲਿਟਰੇਚਰ ਦੇ ਨਾਲ ਜੁੜੀ ਹੋਈ ਹੈ ਕਿ ਲਿਟਰੇਚਰ ਨੂੰ ਤੋੜਿਆ ਮਰੋੜਿਆ ਨਹੀਂ ਜਾ ਸਕਦਾ। ਗੁਰੂ ਸਾਹਿਬਾਨਾਂ ਦੇ ਖਿਲਾਫ ਜਾਂ ਉਹਨਾਂ ਦੇ ਇਤਿਹਾਸ ਦੇ ਖਿਲਾਫ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਖਰੜਾ ਹੈ ਉਹ ਲੋਕਾਂ ਤੱਕ ਨਹੀਂ ਪਹੁੰਚਾ ਸਕਦੇ। ਉਹ ਕਹਿੰਦੇ ਨੇ ਕਿ ਪਹੁੰਚਾਇਆ ਗਿਆ, ਉਹਦੇ ਦੋਸ਼ੀਆਂ ਨੂੰ ਸਾਹਮਣੇ ਲਿਆਉਣ ਦੀ ਗੱਲ ਹੈ। ਇਸ ਕਰਕੇ ਉਹ ਇਹ ਸਾਰਾ ਮੀਡੀਆ ਦੇ ਸਾਹਮਣੇ ਵੀ ਆ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਉਹਨਾਂ ਲੋਕਾਂ ਨੂੰ ਨਸ਼ਰ ਨਾ ਕੀਤਾ ਗਿਆ ਤਾਂ ਇਸ ਤੋਂ ਵੱਡੇ ਪ੍ਰੋਗਰਾਮ ਵੀ ਦਿੱਤੇ ਜਾ ਸਕਦੇ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚੰਡੀਗੜ੍ਹ।